ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਨਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਦਾ ਪਤਰਾ ਦਾ ਅਸਰਾਰ ਮਨਾਇਆ ਜੀ ਸਿੱਧੂ ਜਠੇਰੇ ਪਿੰਡ ਪਿੰਡ ਦੀ ਅਸੀਂ ਸਾਰੀ ਸੰਗਤ ਦਾ ਤਹਿਦ ਰੂ ਸਾਰੀ ਕਮੇਟੀ ਵੱਲੋਂ ਧੰਨਵਾਦ ਕਰਦੇ ਆ ਜੀ ਅਸੀਂ ਸਾਰੀ ਸੰਗਤ ਦੇ ਸਹਿਯੋਗ ਨਾਲ ਜਿੰਨੇ ਵੀ ਇੱਥੇ ਡੇਰੇ ਦੇ ਕੰਮ ਹੁੰਦੇ ਆ ਸੰਗਤ ਦੇ ਸਹਿਯੋਗ ਨਾਲ ਹੁੰਦੇ ਆ ਅਸੀਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਰੇ ਨਾਲ ਮਿਲ ਕੇ ਹਰ ਸਾਲ ਕੋਈ ਵੀ ਪ੍ਰੋਗਰਾਮ ਹੁੰਦਾ ਦਰਵਾਤ ਤੇ ਸਾਰੇ ਇਕੱਠੇ ਹੋਵੋ ਤੇ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਲਓ ਜੀ ਤੇ ਨਾਲ ਮਿਲ ਕੇ ਲੰਗਰ ਬਿਤਾਓ ਤੇ ਨਾਲ ਲੰਗਰ ਸ਼ਕੂ ਦੇ ਨਾਲ ਸ਼ਕਾਓ ਜੀ ਅਸੀਂ ਸਾਰੇ ਸੰਤਾਂ ਨੂੰ ਇਹੀ ਹੱਥ ਜੋੜ ਕੇ ਰੋਜ਼ ਦੀ ਕਰਦੇ ਹਾਂ ਸਾਰੀ ਕਮੇਟੀ ਵੱਲੋਂ ਜੀ ਇਹ ਸਾਰੇ ਸੰਤਾਂ ਦਾ ਧੰਨਵਾਦ ਕਰਦੇ ਹਾਂ ਕਿ ਆਓ ਅੱਜ ਅਸਲਾਮ ਮਾਇਕੀ ਬਾਬਿਆਂ ਦਾ ਸਾਰੀ ਸੰਗਤ ਦੇ ਸਹਿਯੋਗ ਨਾਲ ਬਹੁਤ ਸੰਤਾਂ ਕੋਸ਼ਿਸ਼ ਹੈ ਜੀ ਤੇ ਸੰਤਾਂ ਇੱਥੇ ਆਣ ਕੇ ਬਹੁਤ ਬੇਜੰਤਾਂਾਂ ਵਿੱਚ ਨਮਸਤਕ ਹੋਈਆਂ ਅਸੀਂ ਸਾਰੇ ਸੰਗਤ ਦਾ ਬਹੁਤ ਕਮੇਟੀ ਵੱਲੋਂ ਦਰਬਾਰ ਵੱਲੋਂ ਅਸੀਂ ਸਾਰੇ ਭੈਣ ਭਰਾਵਾਂ ਦਾ ਹੋਰ ਸਿੱਧੂ ਪਰਿਵਾਰਾਂ ਦਾ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਨਾਸਮਾ ਬਾਬੇ ਦਾ ਨਿਸ਼ਾਨ ਸਾਹਿਬ ਚੜਾਇਆ ਗਿਆ ਜੀ ਕੀ ਬਾਬਾ ਜੀ ਦੇ ਅਸ਼ਨਾਨ ਵੀ ਕਰਾਏ ਗਏ ਜਿਨ੍ਹਾਂ ਨੂੰ ਵਸਤਰ ਨਵੇਂ ਪਹਿਨਾਏ ਜੀ ਅੱਜ ਹੋ ਦੇਨ ਸਗਾ ਕਿ ਲੰਗਰ ਵੀ ਅਸੀਂ ਬਾਬਾ ਜੀ ਦਾ ਚੱਲ ਰਿਹਾ ਹੈ ਕਿ ਸ਼ਾਮ ਤੱਕ ਲੰਗਰ ਚੱਲਣਾ ਹੈ ਤੇ ਅਸੀਂ ਸਾਰਿਆਂ ਸੰਗਤ ਨੂੰ ਬੇਨਤੀ ਕਰਦੇ ਹਾਂ ਹਰ ਸਾਡ ਕੋਈ ਨਿਮਰਤਾ ਹੁੰਦਾ ਸਾਡੇ ਨਾਲ ਰੜਕੇ ਸਾਰੇ ਸਹਿਯੋਗ ਕਰੋ ਜੀ ਕਿ ਸਾਰੇ ਜਿਹੜੇ ਰੜਕੇ ਨਾਲ ਸੇਵਾ ਵੀ ਕਰਾਓ ਤੁਸੀਂ ਸਾਰੇ ਭੈਣ ਭਰਾਵਾਂ ਦਾ ਬਹੁਤ तहे ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੀ ਬਾਬਾ ਜੀ ਤੇ ਲੋਕਾਂ ਨੂੰ ਹਾਂ ਜੀ ਅਦਰ ਜੀ ਬੈਠ ਅੱਜ ਅਦਸਥ ਬੋਸ ਡਵੈਲਪਰ ਸਾਡੀ ਪੰਜਾਬ ਦੀ ਮੀਟਿੰਗ ਨਵਸ਼ਹਿਰ ਵਿੱਚ ਹੋਈ ਜਿਸ ਵਿੱਚ ਜ਼ਿਲ੍ਹਾ ਇਕਾਈ ਜੀਰਪਾਲ ਸਿੰਘ ਨਗਰ ਦੀ ਤਾਇਨਾਤ ਕੀਤੀ ਗਈ ਜਿਸ ਵਿੱਚ ਮਨਮੋਹ ਸਿੰਘ ਰਾਟੀ ਜੀ ਜਿਹੜੋ ਚੇਅਰਮੈਨ ਬਾਜੰਦ अरोड़ा ਜੀ ਜਿਹੜੋ ਪ੍ਰਧਾਨ ਜਾਹਵੀ ਬਾਜਵਾ ਜੀ ਵਾਈਸ ਪ੍ਰਧਾਨ ਤੇ ਡਾਕਟਰ ਮਨਪੀਰਪੁਰ ਜੰਢੀ ਜੀ ਜੁਆਇੰਟ ਕਪਟਰ ਤੇ ਬਸਰ ਪ੍ਰਦੇਸੀ ਜੀ ਪ੍ਰੈਸ ਕਪਟਰ ਵੀਨਾ ਰਾਣੀ ਜੀ ਜੁਆਇੰਟ ਕਪਟਰ ਤੇ ਮੈਡਮ ਸ਼ਾਮਾ ਵੱਲਣ ਜੀ ਨੂੰ ਐਡਵਾਈਜ਼ਰ ਪੰਜਾਬ ਤੇ ਜਿਹੜਾ ਚੋਣ ਕੀ ਪ੍ਰਦੇਸੀ ਜੀ ਬਸ ਚਾਰਟਰ ਲਗਾ ਤੇ ਹੋਰ ਬਾਕੀ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਅੱਜ ਜਿਹੜੇ ਜੀ ਬਸਰ ਪ੍ਰਦੇਸੀ ਜੀ ਜਿਲ੍ਹਾ ਰਵਾਈਜ਼ਰ ਪੰਜਾਬ ਰਿਕਿਸ਼ਨ ਜੀ ਚੇਤੇ ਦੇ ਰੂਪ ਤੇ ਸ਼ਾਮਲ ਹੋਏ ਔਰ ਜਿਨ੍ਹਾਂ ਨੇ ਨਵੀਂ ਹੋਈ ਸਟੂਡੀਓ ਟੀਮ ਨੂੰ ਬਧਾਈ ਦਿੱਤੀ ਅਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਵੱਲੋਂ ਔਰਤ ਕੀਤੀਆਂ ਜਾਣ ਵਾਲੀਆਂ ਬੜੀ ਸਮਾਜਿਕ ਗਤੀਵਿਧੀਆਂ ਦੌਰਾਨ ਵਿੱਚ ਬਾਜ਼ ਚੜ੍ਹ ਕੇ ਹਿੱਸਾ ਲੈਣ ਦੀ ਅਮੀ ਜਾਰੀ ਕੀਤੀ ਮੈਂ ਸਾਰੀ ਸਟੂਡੀਓ ਟੀਮ ਨੂੰ ਬਧਾਈ ਦਿੰਦਾ ਅਤੇ ਆਪਣੇ ਅਡਾ ਸੋਸ਼ਲ ਗੈਰਵੇ ਦੇ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਉਹਨਾਂ ਨੂੰ ਧੰਨਵਾਦ ਕਰਦਾ ਮੈਂ ਬਹਾਦਰ ਚੰਦ ਦੇ ਰੋੜਾ ਦਾਨ ਅਦਰਸ਼ ਵੈਲਫਰ ਸੁਸਾਇਟੀ ਜ਼ਿਲ੍ਹਾ ਨਮਾਸ਼ਾਹ ਮੈਂ ਆਪਣੇ ਪੰਜਾਬ ਦੇ ਪ੍ਰਧਾਨ ਜੀ ਸੋਨੀ ਜੀ ਜੀ ਸੋਨੀ ਜੀ ਅਤੇ ਮੇਰੇ ਜਨਰਲ ਸੈਕਟਰੀ ਪੰਜਾਬ ਦੇ ਡਾਕਟਰ ਸਾਹਿਬ ਦਾ ਮੈਂ ਬਹੁਤ ਬਹੁਤ ਧਿੜੀਆਂ ਔਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ EMT ਸਮਾਂ ਕੱਢ ਕੇ ਅੱਜ ਸਾਡੇ ਜੋੜ ਨੂੰ ਉਹ ਚਾਰ ਚੰਦ ਲਗਾਏ اور ਇਹ ਸਜੂਨ ਜੂਨ ਖੱਲਾ ਸ਼ੇਰੀ ਦੇ ਕੇ ਅੱਗੇ ਤੋਂ ਵਧੀਆ ਤੋਂ ਵਧੀਆ ਕੰਮ ਕਰਨ ਲਈ ਬਲੈਨਾਂ ਦਿੱਤੀ ਮੈਂ ਇਹਨਾਂ ਦਾ ਬਹੁਤ ਦੋਨਾਂ ਦਾ ਧੰਨਵਾਦ ਧੰਨਵਾਦੀ ਆ ਬਹੁਤ ਜਨੀ ਹੈ ਇਹਨਾਂ ਦਾ ਜੈ ਮੈਂ ਡਾਟ ਹਰੀਕੇਸ਼ਨ ਜਨਰਲ ਸਟਾਫ ਪੰਜਾਬ ਅੰਦਰ ਸੋਸ਼ਲ ਵੈਲਫੇਅਰ ਸਪਲਾਈ ਕਰ ਤੇ ਅੱਜ ਅਸੀਂ ਇਹ ਜਿਹੜਾ ਨਵਾਂ ਸ਼ਹਿਰ ਜੂਨ ਕੈਂਪ ਕੀਤਾ ਹੈਗਾ ਇਹਨਾਂ ਨੂੰ ਅਸੀਂ ਮੁਬਾਰਕਾਂ ਦੇਣ ਵਾਸਤੇ ਆਏ ਹੈਗੇ ਆ ਤੇ ਆਪਣੇ ਪਰਿਵਾਰ ਵੱਲ ਸ਼ਾਮਲ ਹੋਣ ਤੇ ਜੀ ਹਾਇਆ ਆ ਤੇ ਅੱਜ ਅੱਜ ਅਦਰਜ ਵੈਲਫੇਅਰ ਸੁਸਾਇਟੀ ਨਵਾਂ ਸ਼ਹਿਰ ਮਿਲੋ ਐਕਚੁਅਲੀ ਇਹ ਅਦਰਜ ਵੈਲਫੇਅਰ ਸੁਸਾਇਟੀ ਪੰਜਾਬ ਦੀ ਹੈਗੀ ਸੁਸਾਇਟੀ ਹੈਗੀ ਆ ਜਿਹਨਾਂ ਅੱਜ ਸੰਗਠਨ ਕੀਤਾ ਹੈਗਾ ਸੀ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਸੰਗਠਨ ਕੀਤਾ ਹੈਗਾ ਇਹਦੇ ਵਿੱਚ ਆਪਾਂ ਕੁਝ ਮੈਂਬਰ ਜੁਕਤ ਕੀਤੇ ਆ ਜਿਹਦੇ ਵਿੱਚ ਪ੍ਰਧਾਨਗੀ ਸਾਡੇ ਸ਼੍ਰੀ ਭਗਤ ਚੰਦ ਜੀ ਜਰੂੜਾ ਵਾਈਸ ਪ੍ਰਧਾਨਗੀ ਸਾਡੀ ਜਸਵੀਰ ਸਿੰਘ ਜੀ ਐਡਵੋਕੇਟ ਤੇ ਇਹਨਾਂ ਦੇ ਮਦਰ ਮੈਡਮ ਜੰਲੀ ਜੀ ਇਹਨਾਂ ਨੂੰ ਬਣਾਇਆ ਗਿਆ ਹੈ ਬੰਦ ਫੈਕਟਰੀ ਇਸੇ ਤਰ੍ਹਾਂ ਹੀ ਐਡਵਾਈਜ਼ਰ ਸ਼ਮਾ ਜੀ ਤੇ ਜੋਇੰਟ ਜੋਇੰਟ ਕੱਤਰ ਤੇ ਮੈਡਮ ਵੀਲਾ ਜੀ ਤੇ ਪ੍ਰਦੇਸੀ ਜੀ ਨੂੰ ਰਿਫਰੈਸ਼ ਕਰਤੇ ਤੇ ਸਾਡੇ ਦਰਦੀ ਜੀ ਜਨਾਬਾ ਜੀ ਇਹ ਹੈ ਜੀ ਪੰਜਾਬ ਦੇ ਸਲਾਹਕਾਰ ਇਹਨਾਂ ਦੀ ਸਾਰਿਆਂ ਦੀ ਯੂਨੀਤੀ ਵਿੱਚ ਆਪਾਂ ਇੱਕ ਅੱਜ ਮੀਟਿੰਗ ਰੱਖੀ ਸੀਗੀ ਸਾਡਾ ਐਕਚੁਅਲੀ ਜੀ ਮੋਟਿਵ ਇਹੀ ਆ ਕੇ ਬੇਟੀ ਬਚਾਓ ਤੇ ਪੰਜਾਬ ਬਚਾਓ ਇੰਡੀਆ ਬਚਾਓ ਇਹ ਸਾਡਾ ਮੇਨ ਮਕਸਦ ਹੈ ਇਹ ਆਪਣੇ ਦੇਖੋ ਅੱਜ ਕੱਲ੍ਹ ਪੋਲੂਸ਼ਨ ਬਹੁਤ ਵੱਧ ਰਿਹਾ ਹੈ ਪੋਲੂਸ਼ਨ ਦੇ ਕਾਰਨ ਸਾਨੂੰ ਹਰਿਆਲੀ ਦੀ ਜਿੰਨੀ ਜ਼ਰੂਰਤ ਹੈਗੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਆਕਸੀਜਨ ਲੈਣੀ ਜਦੋਂ ਕੱਲ ਨੂੰ ਜੀਣਾ ਤੋਂ ਤੁਹਾਨੂੰ ਆਕਸੀਜਨ ਦੀ ਜ਼ਰੂਰਤ ਹੈ ਆਕਸੀਜਨ ਕਿੱਥੋਂ ਮਿਲਣੀ ਆ ਉਹ ਸਿਰ ਤੁਹਾਨੂੰ ਇੱਕ ਨੈਚੁਰਲ ਜਿਹੜੇ ਪਲਾਂਟਸ ਹੈਗੇ ਆ ਉਹ ਹੀ ਤੁਹਾਨੂੰ ਦਰੱਖਤ ਦੇ ਦਿੰਦੇ ਆ ਬਾਕੀ ਰੱਗੇ ਬੀਡਿੰਗ ਬਚਾਓ ਬਾਹਰ ਕੀ ਗੱਲ ਕੁਝ ਬੀਡਿੰਗ ਆ ਇਹ ਕੋ ਬੀਡਿੰਗ ਬਚਾਓ ਅਭਿਆਨ ਬੜਾ ਵੈਸੇ ਪੁਰਾਣਾ ਚੱਲਦਾ ਪਿਆ ਅੱਜ ਵੀ ਬੀਡਿੰਗ ਬਚਾਓ ਅਭਿਆਨ ਦੀ ਇਹਦੀ ਜ਼ਰੂ ਉਹ ਬੀਟੀਆ ਅੱਜ ਵੀ ਰੇਸ਼ੋ ਘਟਿਆ ਉਹਦਾ ਅੱਗੇ ਨਾਲੋਂ ਬਹੁਤ ਫਰਕ ਪਿਆ ਪਰ ਆਪਾਂ ਇਹਦਾ ਬਿਆਨ ਬੜਾ ਪੁਰਾਣਾ ਚੱਲਦਾ ਕਿ ਇਹ ਨਵਾਂ ਨਵਾਂ ਸ਼ਹਿਰ ਤੋਂ ਹੀ ਸਟਾਰਟ ਹੋਇਆ ਜਦੋਂ ਇਹ ਫਰੂਨਤਿਆ ਦਾ ਜਿਹੜਾ ਸੀ ਨਵਾਂ ਸ਼ਹਿਰ ਤੋਂ ਸਟਾਰਟ ਕੀਤਾ ਗਿਆ ਜੀ ਅੱਜ ਸਾਨੂੰ ਬੜਾ ਮਾਣ ਮੈਨੂੰ ਫਕਰ ਮਹਿਸੂਸ ਹੁੰਦਾ ਵੀ ਆਪਾਂ ਇਸ ਸੋਸਾਇਟੀ ਨਾਲ ਜੁੜੇ ਹੋਏ ਆ ਤੇ ਆਪਾਂ ਕੋਈ ਕਿਸੇ ਲਈ ਸਿਵਲ ਭਲੇ ਦਾ ਕੰਮ ਕਰ ਸਕਦੇ ਆ ਬਸ ਇਹਨਾਂ ਸ਼ਬਦਾਂ ਲਈ ਧੰਨਵਾਦ ਅਦਾਚੋ ਟੋਟਲ ਬਖਾਇਸ ਸੈਟੀ ਜੀ ਅੱਜ ਨਵਾਂ ਸ਼ਹਿਰ ਦੇ ਵਿੱਚ ਨਵੀਂ ਕਮੇਟੀ ਇਕੱਠਾ ਹੋਇਆ ਡਿਸਟ੍ਰਿਕਟ ਕਮੇਟੀ ਇਕੱਠਾ ਹੋਇਆ ਤੇ ਜਿਸ ਦੇ ਪ੍ਰਧਾਨ ਹਨ ਸ੍ਰੀ ਹਰਜਲ ਰੋੜਾ ਜੀ ਮਾਈ ਫ੍ਰੈਂਡ ਜਸਪ੍ਰੀਤ ਬਾਜਵਾ ਜੀ ਤੇ ਜੁਆਇਸ ਸੋਸਾਇਟੀ ਮੈਡਮ ਲਕੀਜੰਨੀ ਜੀ ਹੋਰ ਜੋtheta ਸਾਡੇ ਪੰਜਾਬ ਦੇ ਅਸੀਂ ਹੁਣ ਆਪਣੇ ਜਿਹੜੀ ਸਾਡੇ ਪੰਜਾਬ ਦੇ ਪ੍ਰਧਾਨ ਨੇ ਸਾਡੇ ਦੇ ਵਿੱਚ ਆ ਰਿਹਾ ਹੈ ਹੋਇਆ ਜੀ ਸਜੀਤ ਖੋਨੀ ਜੀ ਅਸੀਂ ਅੱਜ ਜੋ ਕਰੋ ਸਦਵਾਨ ਨੇ ਆ ਤੇਰਾ ਵਿਸ਼ਵਾਸ ਦਿਵਾਨੇ ਆ ਕਿ ਤੁਹਾਡਾ ਤੁਸੀਂ ਸਾਡੇ ਵਿਸ਼ਵਾਸ 'ਚ ਟਾਕੇ ਤੁਹਾਡੀ ਕਮੇਟੀਾਂ ਕੱਢਣ ਕੀਤਾ ਨਵਾਂ ਚੜਦਾ ਅਸੀਂ ਹੋਂਦੇ ਸਮੇਂ ਸਵੇ ਵਿੱਚ ਕੋ ਵਧੀਆ ਵਧੀਆ ਤੋਂ ਕੰਮ ਕਰਾਂਗੇ ਤੇ ਤੁਹਾਡੀ ਉਮੀਦਾਂ ਦੇ ਤੁੰਗਿਆ ਉਹਦੇ ਕਰੇ ਉਤਰਾਂ ਇਸ ਤਰ੍ਹਾਂ ਫਿਰ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਹਰ ਪੱਖੋਂ ਤੁਹਾਡੇ ਨਾਲ ਆ ਜੀ ਬਹੁਤ ਬਹੁਤ ਧੰਨਵਾਦ ਸਾਡੇ ਕਮੇਟੀ ਚੋਰਾਂ ਤੇ ਡਾਕਟਰ ਜੀ ਬਹੁਤ ਧੰਨਵਾਦ ਜੀ ਉਵੇਂ ਸੀ ਦਸਵੇਂ ਪਾਸ਼ਾ ਕੋ ਵੀ ਬ੍ਰੋਧੀਆਂ ਨੂੰ ਪਾਣੀ ਪਿਆਦੇ ਆ ਉਹਨਾਂ ਨੇ ਪੁੱਛਿਆ ਦਸਵੇਂ ਪਾਸ਼ਾ ਨੇ ਵੀ ਭਾਈ ਕਨਈਆ ਤੁਸੀਂ ਕਿਹਨਾਂ ਨੂੰ ਪਾਣੀ ਪਿਆਨੇ ਆ ਕਹਿੰਦੇ ਅਸੀਂ ਜਗ ਮੀਆਂ ਨੂੰ ਜਿਹਦੇ ਜਗ ਮਨੇ ਉਹਨਾਂ ਨੂੰ ਪਾਣੀ ਪਿਆਨੇ ਆ ਉਹ ਸਾਰੇ ਤੁਹਾਡਾ ਹੀ ਰੂਪ ਦੇਖਦੇ ਆ ਹਰ ਚ ਰੱਬ ਵਸਦਾ ਰੱਬ ਦੇਖਦਾ ਉਹਨਾਂ ਨੇ ਉਹਦਾ ਮਲਮ ਵੀ ਦੇ ਦਿੱਤੀ ਸੀ ਇਸ ਕਰਕੇ ਜਿੰਨੇ ਖੂਨਦਾਨੀ ਆ ਦੇ ਚੁਰੇ ਕੋ ਫਟੜ ਹੋ ਜਵੇ ਨੂੰ ਚੱਕਿਆ ਕਰੀਏ ਐਕਸੀਡੈਂਟ ਨੂੰ ਰੋਕਿਆ ਕਰੀਏ ਆਪਣੇ ਉਹ ਮਲਮ ਪੱਟੀ ਵੀ ਰੱਖੀਏ ਰੂਮ ਵੀ ਰੱਖੀਏ ਸਪਰੇ ਵੀ ਰੱਖੀਏ ਤਾਂ ਕਿ ਕਿਸੇ ਦੀ ਜਾਨ ਬਣੂ ਬਚ ਸਕੇ ਮਲਮ ਪੱਟੀ ਤੇ ਟੈਪ ਲਾਣ ਵਾਲੇ ਮੁਹਾਰਿਫ ਨੂੰ ਸਾਰੀ ਕਮੇਟੀ ਨੂੰ ਮੈਂ ਬਧਾਈ ਦੇਣਾ ਪਰਵਾਹ ਸੀ ਸੀਨ ਪਾਸਿ ਜੈਲੀਟੇਰ ਚਾਸਟਲੋ ਬਾਕੀ ਸਾਰੇ ਟਰਸਟਾਂ ਨੂੰ ਅਸੀਂ ਇਹਨਾਂ ਨੂੰ ਬਧਾਈ ਦਿੰਦੇ ਆ ਕਿ ਤੁਸੀਂ ਬਹੁਤ ਵੇਖ ਕੰਮ ਕਰ ਰਹੇ ਆ قوم دانیں زندہ باد زندہ باد قوم دانیں زندہ باد زندہ باد قوم دان مہاتما نارายاں مہاتما قوم دان مہاتما نارายاں جی پروانہ کمیٹی زندہ باد زندہ باد زندہ باد بھائی کنیا جی ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਕਨੈਜਾ ਜੀ ਦੇ ਮੰਨ ਪੱਤੀ ਦੇ ਤੁਸਨ ਸਮਾਰਪਤ ਸਾਲਾਨਾ ਗੁੰਦਾਰ ਕੈਂਪ ਜਿਹੜਾ ਸ਼ੂਰ ਨਗਰ ਨਿਵਾਸੀ ਸ ਆਸਾ ਸੰਗਤ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਇਸ ਦਿਨ ਨੂੰ ਸਮਰਪਿਤ ਹੋ ਕੇ ਅਸੀਂ ਵਕਤ-ਵਕਤ ਹੁੰਦਾਨ ਕਰੀਏ ਤੇ ਲੋੜਵੰਦਾਂ ਦੀ ਮਦਦ ਕਰ ਸਕੀਏ ਤੇ ਨਾਲ ਉਹਨਾਂ ਦੀ ਜਾਨ ਬਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੂਨ ਖੰਡ ਜਿੰਦਾਬਾਦ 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 ਮਹਾਰਾਜ ਮਹਾਰਾਜ ਇੱਕ ਸ਼ਰਧਸਤਿਰੀ ਗਵਾਨੀਆਂ ਕਹਾਣੀਆਂ ਪੁੱਤ ਸੁਪਤ ਕਰੇ ਹਰਜਿੰਦਰ ਗਮਾਨ ਪਲਾਟਨ ਮੇਨਰ ਚੱਲ ਰਿਹਾ ਵੈਮਸਾ ਦੁਆਰਾ ਮੋਹਰ ਅਕਬਰ ਬੀਜੀਸੀ ਨਵਾਂ ਸ਼ਹਿਰ ਨਾਲ ਮੇਰੇ ਮੋਟੀਵੇਟਰ ਖੜੇ ਨੇ ਸੱਤਾ ਸਮੁੰਦਰਾਂ ਤੋਂ ਪਾਰ ਤੋਂ ਆਏ ਨੇ ਅਸੀਂ ਅਰਜਿੰਦਰ ਕੁਮਾਰ ਦੇ ਉਸ ਕਰਕੇ ਧੰਨਵਾਦੀ ਆ ਉਹਨ ਆਪਣੇ ਦਿਲ ਦੇ ਸਾਹਮਣੇ ਮਾਤਾ ਸ਼ੀਲਾ ਦੇਵੀ ਤੇ ਪਿਤਾ ਦੌਤਰਾਣ ਦੀ ਫੋਟੋ ਲਾਈ ਹੋਈ ਆ ਜਿਹੜੇ ਪਿਛਲੇ ਸਮੇਂ ਜਸਦੀਪੀ ਮਿਸ਼ੂਰਾ ਦੇ ਗਏ ਸੀ ਜਿਹੜੇ ਮਾਪੇ ਨੂੰ ਯਾਦ ਕਰਨ ਵਾਲੇ ਸਤਲਪੁਰ ਪੁੱਤ ਆ ਗਏ ਧੀ ਪੁੱਤ ਹੋਣ ਉਹ ਹਮੇਸ਼ਾ ਆਪਣੀਆਂ ਅਚਾਈਆਂ ਛੋਹਦੇ ਆ ਇਹ ਨੇਕ ਕੰਮ ਕਰ ਰਹੇ ਆ ਦੀਦੀ ਉਮਰ ਦਾਲੀਆਂ ਹੋਵੇ ਤੇ ਖੁਸ਼ਹਾਲ ਹੋਵੇ ਚੂਤਾ ਬਸਤਾ ਰਹੇ ਗੁਰਦਾਨੀ ਐਜੈਂ ਲੋਕਾਂ ਨੂੰ ਗੁਰਦਾਨ ਕਰਦੇ ਰਹੇ ਧੰਨਵਾਦ ਸਵਾਗਤ ਹੈ ਸਾਹਿਬ ਅੱਜ ਇੱਕ ਮਾਰਕ ਕਰਨ ਕਿ ਹਰ ਸਾਲ ਦੀ ਤਰ੍ਹਾਂ ਪਾਈਕੇ ਜੀ ਦੀ ਮੱਲਮ ਪੱਟੀ ਦੇ ਤੋਂ ਲਾਉਦੇ ਹੋਏ ਆ ਗੁਰਦਾਨ ਕਰਕੇ ਪ ਲਗਾਇਆ ਜਾ ਰਿਹਾ ਜਿਹਦੇ ਵਿੱਚ ਗੁਰਦਾਨੀ ਬਹੁਤ ਹੀ ਸ਼ਾਨਦਾਰ ਨਾਲ ਦੰਦ ਕਰ ਰਿਹਾ ਹੈ ਇਹ ਛੋਟੇ ਇਲਾਕੇ ਦੇ ਵਿੱਚ ਵਰਕਪਰ ਦਾ ਜੋ ਹੁੰਦਾ ਨੇ ਇਹ ਲੱਗਦਾ ਜਿਹੜੀ ਬਹੁਤ ਐਮੀਡੀ ਜਿਹੜਾ ਦੇ ਪਿੰਡ ਦੇ ਪਿੰਡ ਦੇ ਨੌਜਵਾਨੀ ਸ਼ੁਰੂਆਤ ਤੋਂ ਪਿੰਡਾਂ ਦੇ ਨੌਜਵਾਨੀ ਆ ਕੇ ਹੁੰਦਾ ਕਰਦੇ ਆ ਇਹ ਸਭ ਕਿ ਪਿੰਡ ਦੇ ਨਗਰਵਾਸੀਆਂ ਦੇ ਮੱਦੇਨਜ਼ਰ ਸੱਜਣਾ ਵਰਦਵਾਰਾ ਕਮੇਟੀ ਮੂਸ ਕਲਾਪ ਜਾਂ ਨਗਰ ਪੰਚਾਇਤ ਦੇ ਮੋਟਰ ਵਾਹਨਾਂ ਦੇ ਸਿਮੂ ਦੇ ਨਾਲ ਬਹੁਤ ਵੱਡਾ ਕੰਪ ਲੈ ਜਾਂਦਾ ਤੇ ਇੱਥੇ ਕਮਦਾਰੀਆਂ ਨੂੰ ਚਾਪੀ ਕਲਾ ਦੇ ਅਸੀਂ ਅਰਦਾਸ ਕਰਦੇ ਆਂ ਤੇ ਗੁਰਪਤਮਾ ਸਾਰੇ ਜਨਤਾ ਚਾਪੀ ਜਿਦਾ ਰੱਖੇ ਜਿਦਾਂ ਹੀ ਵਾਚੜ ਕੇ ਕੰਮ ਕਰਦੇ ਰਹੇ ਨਾ ભગવાન ਤਾਜ ਨੂੰ ਕਿ ਜਿਹਨੂੰ ਜੀਵਨ ਦੇ ਰੂਪੇ ਤਾਂ ਕਿਸੇ ਨੂੰ ਵੀ ਬੂਤੋ ਬਿਨਾ ਮੁਸ਼ਕਲ ਆਵੇ ਸਾਡਾ ਨਵਾਂ ਸ਼ਹਿਰ ਦਾ ਨਾ ਬਲੱਡ ਬੈਂਕ ਇੰਨਾ ਵਧੀਆ ਕਾਰਜ ਕਰ ਰਿਹਾ ਦਿਨ ਰਾਤ ਜਿੰਦੀ ਕਿਸੇ ਨੂੰ ਕਲੇ ਗੀਰੂ ਦੀ ਲੋੜ ਪਈ ਆ ਜੋਦੀ ਮਦਦ ਕਰਦੇ ਆ ਇਹਨਾਂ ਦਾ ਬਲੱਡ ਬੈਂਕ ਦੀ ਸਪੋਰਟੀ ਟੀਮ ਦਾ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ That ਸ਼ਬਦ ਵੀ ਬੋਲਦੇ ਹੋ ਜੀ ਇਹਦਾ ਬਹੁਤ ਇਤਿਹਾਸਕ ਵਿਸ਼ਾ ਹੈ ਅਜ ਦੇ ਖੂਦਾਨ ਕੈਂਪ ਦਾ ਪਿੰਡ ਮੁਬਾਰਕਪੁਰ ਦੀ ਸਾਧ ਸੰਗਤ ਵੱਲੋਂ ਭਾਈ ਕਨਈਆ ਜੀ ਦੀ ਵੱਲੋਂ ਪੱਟੀ ਦੇ ਸਮਰਪਨ ਸਾਲਾਨਾ ਸਵੈਚਿਤ ਖੂਦਾਨ ਕੈਂਪ ਲਾਇਆ ਜਾ ਰਿਹਾ ਹੈ ਔਰ ਪਿੰਡ ਦੇ ਕੁਦਵਾਰਾ ਸਾਹਿਬ ਕੇ ਸੰਗਤ ਦੀ ਹਾਜ਼ਰੀ ਦੇਖ ਕੇ ਇਹ ਪਤਾ ਲੱਗਦਾ ਹੈ ਕਿ ਕਿੰਨੀ ਜਾਗਰੂਕਤਾ ਹੈ ਸ੍ਰੀ ਜੋਗਾ ਸਿੰਘ ਸਾਧੜਾ ਸ੍ਰੀ ਸੁਖਵਿੰਦਰ ਸਿੰਘ ਖੰਦੀ ਅਜੇ ਗੁਰਿੰਦਰ ਸਿੰਘ ਤੂਰ ਵਰਗੀਆਂ ਸ਼ਖਸੀਤਾਂ ਨੇ ਇਸ ਰਜਵਾਲੀ ਜੀ ਇਹੋ ਜਿਹੀਆਂ ਸਬਸੂਤਾ ਇੱਥੇ ਪਹੁੰਚ ਗਿਆ ਬਹੁਤ ਖੁਸ਼ੀ ਹੈ ਡਾ ਜੇ ਮਕਾ ਜੀ ਜੋ ਕਿ ਰਟਾਇਲ ਸਿਵਲ ਸਰਜਨ ਹਨ ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਥੱਲੇ ਇਹ ਕੈਂਪ ਲਾਇਆ ਜਾ ਰਿਹਾ ਔਰ ਹਰ ਪੱਖੋਂ ਬਹੁਤ ਅੱਛੇ ਪ੍ਰਬੰਧ ਹਨ ਡਾਕਟਰੀ ਪੱਖੋਂ ਅਤੇ ਸਮਾਜ ਸੇਵਾ ਦੇ ਪੱਖੋਂ ਇੱਕ ਸ਼ਾਨਦਾਰ ਕੈਂਪ ਹੈ ਤੇ ਸਾਡਾ ਸਾਰੇ ਅਸੀਂ ਬਤਮਸਤ ਹੋਈਏ ਭਾਈ ਕਨਈਆ ਜੀ ਨੂੰ ਜਿਨ੍ਹਾਂ ਨੇ ਇਹ ਦੁਨੀਆ ਨੂੰ ਮਾਰਗਦਰਸ਼ਨ ਦਿਖਾਇਆ ਹੈ ਮੱਲਮਪੱਡੀ ਦੇ ਫਸਲ ਸਰਬਤ ਇਸ ਖੂਨ ਦਾ ਕੈਂਪ ਦੇ ਆਯੋਜਕਾਂ ਨੂੰ ਫੂਨਦਾਨੀਆਂ ਨੂੰ ਪ੍ਰੇਰਕਾਂ ਨੂੰ ਅਤੇ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਮੁਬਾਰਕ ਹੋਵੇ ਬਹੁਤ-ਬਹੁਤ ਧੰਨਵਾਦ ਇਹ ਕਿਹੜਾ ਉਹ ਨਾ ਨਾ ਅਮਰਜੀਤ ਸਿੰਘ ਖਾਨ ਸੇਵਾ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ 레이ਜ਼ਰ ਸੈਂਟਰ हेयर ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਤਾਂ ਮੈਂ ਇਤਾਲੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿਧ ਇਜਾਜ਼ਤ ਦਿਓ ਧੰਨਵਾਦ